ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੀ ਵੀਡੀਓ ਦੇਖਦੇ ਨੇ, ਵਧੀਆ ਵਧੀਆ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਧੰਨਵਾਦ ਜੀ। ਆਪਾਂ ਕੁੱਟ ਰਹੇ ਹਾਂ ਧਨੀਏ ਦੀ ਚਟਣੀ। ਧਨੀਆ ਜੀ ਆਪਾਂ ਨੇ ਤੋੜ ਕੇ, ਸਮਾਰ ਕੇ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਥੋੜ੍ਹਾ ਜਿਹਾ ਕੱਟ ਲਿਆ, ਕੱਟ ਕੇ ਪਾ ਲਿਆ ਜੀ ਕੂੰਡੇ ਦੇ ਵਿੱਚ। ਜੀ ਆਪਾਂ ਜੀ ਅੱਜ ਇਹਦੀ ਧਨੀਏ ਦੀ ਚਟਣੀ ਕੁੱਟ ਰਹੇ ਹਾਂ। ਹਾਂਜੀ, ਆਪਾਂ ਨੇ ਧਨੀਏ ਦੇ ਵਿੱਚ ਪਿਆਜ਼ ਵੀ ਮਿਕਸ ਕਰ ਲਏ ਜੀ, ਇਹਨਾਂ ਨੂੰ ਵੀ ਕੁੱਟ ਲਾਂਗੇ। ਹਾਂਜੀ, ਕੁੰਡੀ ਸੋਟੇ ਦੇ ਨਾਲ ਕੁੱਟੀ ਹੋਈ ਚਟਣੀ ਬਹੁਤ ਵਧੀਆ ਟੇਸਟੀ ਬਣਦੀ ਹੈ ਜੀ। ਹਾਂਜੀ, ਆਪਾਂ ਵਿੱਚ ਪਾ ਰਹੇ ਹਾਂ ਹਰੀਆਂ ਮਿਰਚਾਂ। ਆਪਾਂ ਨਾਲੇ ਪਾ ਰਹਾਂਗੇ ਜੀ, ਪਾ ਰਹੇ ਹਾਂ ਲਸਣ। ਹਾਂਜੀ, ਲਸਣ ਨੂੰ ਚਟਨੀ 'ਚ ਪਾਉਣ ਦੇ ਨਾਲ ਜੀ ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ। ਹਾਂਜੀ, ਆਪਾਂ ਜੀ ਮਿਕਸੀ ਦੇ ਨਾਲ ਵੀ ਚਟਣੀ ਕੁੱਟ ਲੈਂਦੇ ਹਾਂ, ਪਰ ਕੁੰਡੀ ਸੋਟੇ ਵਰਗਾ ਟੇਸਟ ਨਹੀਂ ਆਉਂਦਾ ਹੈਗਾ। ਇਸ ਤਰ੍ਹਾਂ ਜ਼ਰੂਰ ਤੁਸੀਂ ਵੀ ਜੀ ਚਟਣੀ ਕੁੱਟਿਓ, ਟਰਾਈ ਕਰਿਓ। ਅੱਗੇ ਜੀ ਆਪਾਂ ਪੁਦੀਨਾ ਪਾ ਕੇ ਕੁੱਟਦੇ ਹੁੰਦੇ ਹਾਂ, ਅੱਜ ਆਪਾਂ ਇਕੱਲੇ ਧਨੀਏ ਦੀ ਚਟਣੀ ਕੁੱਟੀ ਹੈ। ਆਪਾਂ ਧਨੀਆ ਪਾ ਲਿਆ, ਹਰੀ ਮਿਰਚ ਪਾ ਲਈ, ਪਿਆਜ਼, ਲਸਣ ਪਾ ਲਿਆ। ਇੱਕ ਦੋ ਚੀਜ਼ਾਂ ਜੀ ਹੋਰ ਐਡ ਕਰਨੀਆਂ ਨੇ, ਉਹ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਾਅਦ ਦੇ ਵਿੱਚ ਐਡ ਕਰਾਂਗੇ।
ਮੂਲੀ ਆ।
ਹਾਂਜੀ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਗਾਜਰ, ਮੂਲੀ, ਖੀਰਾ।
ਦੋ ਗਾਜਰਾਂ ਨੇ, ਇੱਕ ਖੀਰਾ ਵਾ, ਇੱਕ ਮੂਲੀ ਆ।
ਠੀਕ ਆ, ਪਾ ਦਿਓ ਜੀ। ਆਪਾਂ ਨੇ ਕੱਦੂਕਸ ਕਰਕੇ ਪਾਇਆ। ਦੋ ਗਾਜਰਾਂ ਨੇ, ਇੱਕ ਮੂਲੀ ਹੈ, ਇੱਕ ਖੀਰਾ। ਹਾਂਜੀ, ਇਹਨਾਂ ਦੇ ਚਟਨੀ ਦੇ ਵਿੱਚ ਪਾਉਣ ਦੇ ਨਾਲ ਜੀ ਵਧੀਆ ਟੇਸਟ ਆ ਜਾਂਦਾ। ਕੱਦੂਕਸ ਕਰਕੇ ਪਾਇਆ ਜੀ ਆਪਾਂ ਥੋੜ੍ਹਾ ਜਿਹਾ, ਇਹਨੂੰ ਵੀ ਵਿੱਚੇ ਜੀ ਕੁੱਟ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਮਕ ਜੀ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਜੇ ਪਹਿਲਾਂ ਹੀ ਪਾ ਦਈਏ ਜੀ ਫਿਰ ਪਾਣੀ ਜਿਹਾ ਛੱਡ ਜਾਂਦੇ ਨੇ। ਹਾਂਜੀ, ਚਟਣੀ ਤਾਂ ਜੀ ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਹੈ, ਆਪਣੇ ਲਈ ਬਹੁਤ ਲਾਹੇਵੰਦ ਰਹਿੰਦੀ ਹੈ। ਕਈ ਵਾਰੀ ਜੀ ਦਾਲ ਸਬਜ਼ੀ ਖਾਣ ਦਾ ਮਨ ਜਿਹਾ ਨਹੀਂ ਕਰਦਾ ਤਾਂ ਆਪਾਂ ਚਟਣੀ ਲੈ ਸਕਦੇ ਹਾਂ, ਅਤੇ ਦਾਲ ਸਬਜ਼ੀ ਦੇ ਨਾਲ ਵੀ ਜੀ ਆਪਾਂ ਨੂੰ ਚਟਣੀ ਨੂੰ ਲੈ ਸਕਦੇ ਹਾਂ। ਹਾਂਜੀ, ਧਨੀਆ ਜੀ ਆਪਣਾ ਘਰ ਦਾ ਹੀ ਹੈ। ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਕੁੱਟ ਲਾਂਗੇ।
ਹਾਂਜੀ, ਕੁੰਡੀ ਸੋਟੇ 'ਚ ਕੁੱਟੀ ਚਟਣੀ ਦਾ ਜੀ ਅਲੱਗ ਹੀ ਟੇਸਟ ਹੁੰਦਾ। ਤੁਸੀਂ ਵੀ ਜ਼ਰੂਰ ਜੀ ਕੁੱਟ ਕੇ ਟਰਾਈ ਕਰਿਓ। ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਨਮਕ ਤੇ ਚੀਨੀ। ਹਾਂਜੀ, ਆਪਾਂ ਜੀ ਚੀਨੀ ਤੇ ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਵਿੱਚ। ਥੋੜ੍ਹੀ ਜਿਹੀ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਲਾਲ ਮਿਰਚ। ਇਹ ਵੀ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਜੇ ਤੁਸੀਂ ਇਹਦੇ ਵਿੱਚ ਜੀ ਬੇਸਣ ਪਾਉਣਾ ਹੋਵੇ ਜੀ, 2-3 ਚਮਚੇ ਭੁੰਨ ਕੇ ਬੇਸਣ ਦੇ ਵੀ ਪਾ ਸਕਦੇ ਹੋ ਵੀ ਉਹਦੇ ਨਾਲ ਆਪਣੀ ਇੱਕ ਹਫ਼ਤਾ ਚਟਨੀ ਵਧੀਆ ਰਹੂਗੀ।
ਹਾਂਜੀ, ਆਪਾਂ ਜੀ ਲਾਲ ਮਿਰਚ ਪਾ ਲਈ, ਇਹਦੇ ਨਾਲ ਆਪਣੀ ਚਟਣੀ ਦੀ ਥੋੜ੍ਹੀ ਜਿਹੀ ਸ਼ਾਈਨਿੰਗ ਜੀ ਵੀ ਵਧੀਆ ਹੋਊਗੀ। ਹਾਂਜੀ, ਥੋੜ੍ਹੀ ਜਿਹੀ ਜੀ ਆਪਾਂ ਇਹਦੇ ਵਿੱਚ ਇਮਲੀ ਦੀ ਚਟਣੀ ਪਾ ਰਹੇ ਹਾਂ। ਇਹਦੇ ਨਾਲ ਜੀ ਆਪਣੀ ਚਟਨੀ ਦਾ ਜਿਹੜਾ ਟੇਸਟ ਆ ਜੀ ਉਹ ਹੋਰ ਵੀ ਵਧੀਆ ਹੋ ਜਾਊਗਾ। ਹਾਂਜੀ, ਆਪਾਂ ਚਟਣੀ ਨੂੰ ਜੀ, ਇਮਲੀ ਦੀ ਚਟਣੀ ਨੂੰ ਵੀ ਚੰਗੀ ਤਰ੍ਹਾਂ ਸਾਰੀ ਚਟਣੀ ਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਇਹ ਪਾਉਣ ਦੇ ਨਾਲ ਜੀ ਆਪਣੀ ਚਟਨੀ ਦਾ ਟੇਸਟ ਆ ਜੀ ਹੋਰ ਵੀ ਵਧੀਆ ਹੋ ਜਾਊਗਾ। ਹਾਂਜੀ, ਜੇ ਜੀ ਆਪਾਂ ਇਮਲੀ ਨਹੀਂ ਪਾਉਣੀ ਹੈਗੀ, ਕਈ ਵਾਰੀ ਜੀ ਨਹੀਂ ਵੀ ਹੁੰਦੀ, ਫਿਰ ਆਪਾਂ ਦਹੀਂ ਪਾ ਸਕਦੇ ਹਾਂ ਥੋੜ੍ਹਾ ਜਿਹਾ। ਹਾਂਜੀ, ਆਪਾਂ ਜੀ ਚਟਣੀ ਨੂੰ ਇੱਕ ਕੱਚ ਦੇ ਡੱਬੇ ਦੇ ਵਿੱਚ ਪਾ ਲਾਂਗੇ ਜੀ। ਹਾਂਜੀ, ਆਪਣੀ ਚਟਣੀ ਬਣ ਕੇ ਤਿਆਰ ਆ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।